ਬਠਿੰਡੇ ਕਿਹੜੀ ਫੈਕਟਰੀ ਆ?
ਬਾਈ ਮੇਰੀ ਕਾਹਨੂੰ ਬਣਾਉਣਾ ਯਾਰ ਭਰਾ ਮੈਂ।
ਤੇ ਬਾਈ ਤੂੰ ਕਰਨ ਕੀ ਆਇਆ ਯਾਰ ਫਿਰ?
ਤੂੰ ਕਰਨ ਕੀ ਆਇਆ?
ਕਰਨ ਕੀ ਆਇਆ ਫਿਰ ਤੂੰ ਦੱਸ, ਇਹ ਦੱਸ, ਤੈਨੂੰ ਪਤਾ ਨਹੀਂਗਾ ਸਾਢੇ ਤਿੰਨ ਸਾਲ ਤੋਂ ਅਸੀਂ ਇੱਥੇ ਬੈਠੇ ਹੋਏ ਆ ਤੇ ਅਠਾਰਾਂ ਸਾਲ ਤੋਂ ਸਾਨੂੰ ਇਹਨੇ ਉਜਾੜਤਾ ਇਹਨਾਂ ਨੇ।
ਫੇਰ ਇਹਨਾਂ ਨੇ ਗੱਡੀ ਵਿੱਚ ਲਿਆ ਕੇ
ਗੱਡੀ ਵਿੱਚ ਲਿਆਈ ਆ ਤੇ ਹੁਣ ਤੁਸੀਂ ਤਰਪਾਲ ਲਾ ਲਏ ਆ ਵਿੱਚ। ਸਾਨੂੰ ਦੱਸੋ ਬਾਈ, ਬੰਦੇ ਕੱਢੋ ਸਾਰੇ ਯਾਰ। ਸ਼ਰਾਬ ਫੈਕਟਰੀ ਵਾਲਿਆਂ ਨੇ ਤਰਪਾਲਾਂ ਲਾਈਆਂ ਸੀਗੀਆਂ ਤੇ ਅੰਦਰ ਪਤਾ ਨਹੀਂ ਸਾਨੂੰ ਕਿ ਇਹ ਦੋ ਨੰਬਰ ਦਾ ਕੰਮ ਕਰ ਰਹੇ ਸੀਗੇ। ਪਤਾ ਨਹੀਂ ਨਾ ਤਾਂ ਇਹ ਪ੍ਰਸ਼ਾਸਨ ਦੇ ਧਿਆਨ ਵਿੱਚ ਆ, ਨਾ ਡੀਸੀ ਦੇ ਧਿਆਨ ਵਿੱਚ ਆ, ਨਾ ਤਹਿਸੀਲਦਾਰ ਸਾਹਿਬ ਦੇ ਧਿਆਨ ਵਿੱਚ ਆ, ਨਾ ਹੀ ਸਾਡੇ ਲੋਕਾਂ ਨੂੰ ਪਤਾ। ਤੇ ਇਹਨਾਂ ਨੇ ਆਹ ਤਰਪਾਲਾਂ ਲਾਈਆਂ ਸੀ ਤੇ ਇਹ ਅਸੀਂ ਤਰਪਾਲਾਂ ਪਾਸੇ ਕਰਨ ਲੱਗੇ ਆ। ਤੇ ਅਸੀਂ ਨਾ ਤਾਂ ਸ਼ਰਾਬ ਫੈਕਟਰੀ ਦਾ ਡੱਕਾ ਅੱਜ ਤੱਕ ਹਿਲਾਇਆ, ਨਾ ਹਿਲਾਵਾਂਗੇ। ਆ ਤਰਪਾਲਾਂ ਨੇ ਇਹਨਾਂ ਨੇ ਸਾਨੂੰ ਪਤਾ ਨਹੀਂ ਅੰਦਰ ਗੱਡੀਆਂ ਵਾੜੀਆਂ ਜ਼ਰੂਰ, ਬੰਦੇ ਵਾੜੇ ਵੇ ਆ, ਸਾਨੂੰ ਉਹ ਪਤਾ ਨਹੀਂਗਾ। ਤੇ ਸਾਨੂੰ ਪਤਾ ਲੱਗਾ ਸੀ ਇਹ ਅੰਦਰ ਸ਼ਰਾਬ ਫੈਕਟਰੀ ਦੇ ਅੰਦਰ ਕੋਈ ਚੀਜ਼ ਬਣਾ ਰਹੇ ਆ ਜਾਂ ਦਾਰੂ ਬਣਾ ਰਹੇ ਆ ਜਾਂ ਬੰਦੇ ਵਿੱਚ ਕੁਝ ਕਰ ਰਹੇ ਆ। ਤੇ ਆਹ ਅਸੀਂ ਤਰਪਾਲਾਂ ਪਾੜਨ ਲੱਗੇ ਆ। ਸਾਰੇ ਸਾਡੇ ਧਰਨੇ ਵਾਲੇ ਬੰਦੇ ਆ, ਆਏ ਵੀ ਰੱਖੇ ਜਾ।
ਪਾ ਕੇ ਉਹ ਹੱਥਾਂ ਨਾਲ ਮਰੂਦ ਆਏਗਾ।
ਹੈਂ, ਇਹ ਦੋ ਨੰਬਰ ਗੇਟ ਆ, ਇਥਨੋਲ ਪਲਾਂਟ ਆ, ਜਿਹੜਾ ਕਿ ਫੈਕਟਰੀ ਜਿਹੜੀ ਡਿਸਟਿਲਰੀ ਆ ਉਹ ਡਿਸਮੈਂਟਲ ਹੋਣ ਦੇ ਆਰਡਰ ਹੋ ਗਏ ਆ। ਤੇ ਆ ਦੋ ਨੰਬਰ ਪਲਾਟ ਆ। ਦੋ ਨੰਬਰ ਪਲਾਟ ਦੇ ਵਿੱਚ ਇਹਨਾਂ ਨੇ ਗੇਟ ਦੇ ਮੂਹਰੇ, ਦੋ ਨੰਬਰ ਗੇਟ ਦੇ ਮੂਹਰੇ ਤਰਪਾਲਾਂ ਲਾਤੀਆਂ। ਤਰਪਾਲਾਂ ਲਾ ਕੇ ਇਹਨੂੰ ਬੰਦ ਕਰਨ ਦੀ, ਢੱਕਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਦਾ ਅੰਦਰ ਦੋ ਨੰਬਰ ਦਾ ਧੰਦਾ ਚੱਲ ਸਕੇ, ਲੋਕਾਂ ਨੂੰ ਦਿਸੇ ਨਾ ਵੀ ਅੰਦਰ ਕੀ ਹੋ ਰਿਹਾ। ਆ ਸਾਢੇ ਤਿੰਨ ਸਾਲ ਹੋ ਗਏ ਸ਼ਰਾਬ ਫੈਕਟਰੀ ਮੂਹਰੇ ਧਰਨਾ ਲੱਗੇ ਨੂੰ ਤੇ ਉਹ ਧਰਨਾ ਜਿਹੜਾ ਸਾਡਾ ਲਗਾਤਾਰ ਚੱਲ ਰਿਹਾ। ਇਥਨੋਲ ਪਲਾਂਟ ਨੇ, ਜੀਰਾ ਸ਼ਰਾਬ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਘਾਣ ਕੀਤਾ, ਸਾਡੇ ਪਿੰਡਾਂ ਦੇ ਵਿੱਚ ਕਤਲ ਕੀਤੇ ਆ, ਬਿਮਾਰੀਆਂ ਦੇ ਰੂਪ ਵਿੱਚ ਬਿਮਾਰੀਆਂ ਫੈਲਾਈਆਂ, ਸਾਡੀ ਹਵਾ ਦੂਸ਼ਿਤ ਕੀਤੀ, ਸਾਡੀ ਮਿੱਟੀ ਦੂਸ਼ਿਤ ਕੀਤੀ ਆ। ਤੇ ਆ ਇਹਨਾਂ ਦੇ ਅਸੀਂ ਤਰਪਾਲ ਪਾੜ ਰਹੇ ਆ। ਜਿਹੜਾ ਇਹਨੇ ਪਰਦਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਪਰਦਾ ਅਸੀਂ ਪਾੜ ਰਹੇ ਆ। ਸਾਰੇ ਪੰਜਾਬੀਆਂ ਨੂੰ ਭਾਈ ਬੇਨਤੀ ਆ ਕਿ ਵੱਧ ਤੋਂ ਵੱਧ ਸਾਥ ਦਿਓ ਜੀਰਾ ਸ਼ਰਾਬ ਫੈਕਟਰੀ ਦਾ। ਜਿਹੜਾ ਸਾਡੇ ਧਰਨਾ ਲੱਗਾ ਜੀਰਾ ਸ਼ਰਾਬ ਫੈਕਟਰੀ ਮੂਹਰੇ, ਸਾਡੇ ਧਰਨੇ ਦਾ ਸਾਥ ਦਿਓ, ਕਿਉਂਕਿ ਇਹ ਧਰਨਾ ਸਾਰੀਆਂ ਕਿਸਾਨ ਜਥੇਬੰਦੀਆਂ ਕਰਕੇ, ਪੰਜਾਬ ਦੇ ਸੁਹਿਰਦ ਲੋਕਾਂ ਕਰਕੇ, ਵਾਤਾਵਰਨ ਪ੍ਰੇਮੀਆਂ ਕਰਕੇ ਲੱਗਾ ਹੋਇਆ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚੋਂ ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਪਾਵਨ ਸਥਾਨ ਤੋਂ ਚੱਲਿਆ ਹੋਇਆ ਧਰਨਾ ਮਈਆਂ ਵਾਲੇ ਕਲਾਂ ਤੋਂ ਤੇ ਮਨਸੂਰਵਾਲ ਕਲਾਂ ਦੇ ਵਿੱਚ ਲੱਗਾ ਹੋਇਆ। ਇਹ ਸ਼ਰਾਬ ਫੈਕਟਰੀ, ਜੀਰਾ ਸ਼ਰਾਬ ਫੈਕਟਰੀ ਨੇ ਸਾਡੇ ਅਠਾਰਾਂ ਸਾਲ ਪਿੰਡਾਂ ਦੇ ਵਿੱਚ ਪਾਣੀ ਪਲੀਤ ਕੀਤਾ, ਸਾਡੀ ਹਵਾ ਪਲੀਤ ਕੀਤੀ, ਸਾਡੀ ਮਿੱਟੀ ਦੂਸ਼ਿਤ ਕੀਤੀ ਆ। ਤੇ ਇਹਨਾਂ ਦੇ ਅਸੀਂ ਆ ਤਰਪਾਲ ਸਾਰੇ ਅੱਜ ਪਾੜ ਰਹੇ ਆ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਮ ਸੇ ਕਮ ਇੱਕ ਹਫ਼ਤੇ 'ਚ ਦੋ ਗੇੜੇ ਤੇ ਇੱਥੇ ਮਾਰਿਆ ਕਰਨ ਤੇ ਫੈਕਟਰੀ ਵਾਲਿਆਂ ਨੂੰ ਪੁੱਛਿਆ ਕਰਨ ਵੀ ਅੰਦਰ ਤੁਸੀਂ ਕੀ ਕਰ ਰਹੇ ਹੋ।
ਥੱਲੇ।
ਆਹ ਹਾਲਾਤ ਨੇ ਇੱਥੋਂ ਦੇ, ਇਹਨਾਂ ਨੂੰ ਖੁੱਲ ਹੋਈ ਵੀ ਆ। ਇਹਨਾਂ ਵੱਲ ਕੋਈ ਪ੍ਰਸ਼ਾਸਨ ਨਹੀਂ ਧਿਆਨ ਦੇ ਰਿਹਾ, ਕੋਈ ਡੀਸੀ ਨਹੀਂ ਧਿਆਨ ਦੇ ਰਿਹਾ, ਕੋਈ ਐਸਡੀਐਮ ਨਹੀਂ ਧਿਆਨ ਦੇ ਰਿਹਾ, ਕੋਈ ਸਰਕਾਰ ਨਹੀਂ ਧਿਆਨ ਦੇ ਰਹੀ। ਇਹ ਅੰਦਰ ਪਤਾ ਨਹੀਂ ਕੀ ਕਰ ਰਹੇ ਆ ਜੀ।